ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਸੁਮਿਤ ਮਚਲਾ ਜੀ, ਮੈਂ ਪਿੰਡ ਬਸੰਤ ਨਗਰ ਇੰਚਾਰਜ ਆਮ ਆਦਮੀ ਪਾਰਟੀ ਵੱਲੋਂ, ਤੇ ਆਮ ਆਦਮੀ ਪਾਰਟੀ ਦੀ ਮੈਂ ਸਾਰੀ ਲੀਡਰਸ਼ਿਪ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ।
ਨਾਮ? ਤੁਹਾਡੇ ਵੱਲੋਂ ਜਿਹੜਾ ਇੱਕ ਸਾਂਝ ਕੇਂਦਰ ਖੋਲ੍ਹਿਆ ਜਾ ਰਿਹਾ ਵਾ, ਉਹਦੇ ਬਾਰੇ ਦੱਸ ਦਿਓ।
ਦੇਖੋ ਜੀ, ਜਿਹੜਾ ਪਿੰਡ ਦੇ ਵਿੱਚ ਪਿੰਡ ਦਾ ਸਾਂਝਾ ਸੇਵਾ ਕੇਂਦਰ ਖੋਲ੍ਹਿਆ ਜਾ ਰਿਹਾ ਹੈ, ਪਿੰਡ ਦੀਆਂ ਸਾਰੀ ਲੋਕਾਂ ਦੀ ਸੇਵਾ ਲਈ ਖੋਲ੍ਹਿਆ ਜਾ ਰਿਹਾ ਹੈ। ਇੱਥੇ ਲੋਕੀ ਆ ਕੇ ਆਪਣੀ ਦਿੱਕਤ ਪਰੇਸ਼ਾਨੀਆਂ ਇੱਥੇ ਦੱਸ ਸਕਦੇ ਆ, ਜੋ ਵੀ ਉਹਨਾਂ ਦੇ ਡਾਕੂਮੈਂਟਸ ਆ, ਜੋ ਕਾਗਜ਼ ਪੱਤਰ ਬਣਨ ਵਾਲੇ ਆ, ਉੱਥੇ ਆ ਕੇ ਬਣਵਾ ਸਕਦੇ ਆ।
ਇੱਕ ਤੁਹਾਡੇ ਵੱਲੋਂ ਰਾਸ਼ਨ ਵੰਡਿਆ ਗਿਆ, ਉਹਦੇ ਬਾਰੇ ਦੱਸ ਦਿਓ।
ਦੇਖੋ ਜੀ, ਜੋ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਸਾਡੇ ਸ਼੍ਰੀ ਭਗਵੰਤ ਮਾਨ ਜੀ ਵੱਲੋਂ ਜਿਹੜੀ ਘਰ ਘਰ ਰਾਸ਼ਨ ਦੀ ਮੁਹਿੰਮ ਚਲਾਈ ਆ, ਉਹ ਲੋਕਾਂ ਨੂੰ ਇੱਥੋਂ ਰਾਸ਼ਨ ਵੰਡਿਆ ਗਿਆ ਹੈ ਅਤੇ ਲੋਕੀ ਬਹੁਤ, ਲੋਕਾਂ ਦੇ ਚਿਹਰੇ 'ਤੇ ਬਹੁਤ ਜ਼ਿਆਦਾ ਖੁਸ਼ੀ ਵੀ ਆ, ਅਤੇ ਲੋਕਾਂ ਦੀਆਂ ਇੱਥੇ ਦਿੱਕਤ ਪਰੇਸ਼ਾਨੀ ਸੁਣਦੇ ਹੋਏ ਅਸੀਂ ਇਹ ਚੀਜ਼ ਵੀ ਦੇਖੀ ਆ ਕਿ ਵੀ ਕਿੰਨੇ ਲੋਕਾਂ ਦਾ ਇੱਥੇ ਜਿਹੜੇ ਰਾਸ਼ਨ ਕਾਰਡ ਆ ਉਹਨਾਂ ਦੇ ਕੱਟੇ ਹੋਏ ਆ, ਲੋਕਾਂ ਨੂੰ ਬੜੀ ਦਿੱਕਤਾਂ ਆ ਰਹੀਆਂ ਵਾ। ਅਤੇ ਮੈਂ ਹੱਥ ਜੋੜ ਕੇ ਸਾਰੀ ਆਪਣੀ ਲੀਡਰਸ਼ਿਪ ਨੂੰ ਆਮ ਆਦਮੀ ਪਾਰਟੀ ਦੀ ਮੈਂ ਇਹ ਬੇਨਤੀ ਕਰਦਾ ਹਾਂ, ਜਲਦ ਤੋਂ ਜਲਦ ਇੱਥੇ ਜਿੰਨੇ ਵੀ ਇੰਸਪੈਕਟਰ ਨੇ ਇੱਥੇ ਆਉਣ ਅਤੇ ਲੋਕਾਂ ਦੇ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਆ, ਇਹਨਾਂ ਨੂੰ ਬਹੁਤ ਜਲਦੀ ਖੁਲਵਾ ਕੇ ਦੇਣ।
ਅੱਗੇ ਜਿਵੇਂ ਕਣਕ ਮਿਲਦੀ ਸੀ, ਹੁਣ ਆਟਾ ਮਿਲਣਾ ਸ਼ੁਰੂ ਕੀਤਾ ਮਾਨ ਸਰਕਾਰ ਨੇ, ਆਟਾ ਦੇਣ ਲੱਗ ਗਏ ਨੇ, ਅਤੇ ਉੱਥੇ ਵੀ ਲੋਕਾਂ ਵੱਲੋਂ ਤੁਹਾਨੂੰ ਦੱਸਿਆ ਗਿਆ ਇਹਦੇ ਬਾਰੇ ਕੁਛ?
ਦੇਖੋ ਜੀ, ਲੋਕਾਂ ਵੱਲੋਂ ਬਹੁਤ ਜ਼ਿਆਦਾ ਵਿਊ ਆ ਰਹੇ ਆ। ਲੋਕੀ ਕਹਿ ਰਹੇ ਆ ਵੀ ਸਾਨੂੰ ਕਣਕ ਲੈਣ ਦੇ ਵਿੱਚ ਅਸੀਂ ਕਣਕ ਲੈਂਦੇ ਸੀਗੇ, ਕਣਕ ਅਸੀਂ ਪਿਸਵਾਉਂਦੇ ਸੀਗੇ, ਅਸੀਂ ਫਿਰ ਵੀ ਪੈਸੇ ਦਿੰਦੇ ਸੀਗੇ। ਲੋਕ ਬਹੁਤ ਜ਼ਿਆਦਾ ਖੁਸ਼ ਨੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਕੰਨੀਓ ਅਤੇ ਸਾਡੇ ਭਗਵੰਤ ਮਾਨ ਜੀ ਵੱਲੋਂ ਕਿ ਵੀ ਜੋ ਆਮ ਆਦਮੀ ਪਾਰਟੀ ਵੱਲੋਂ ਇਹ ਘਰ ਘਰ ਰਾਸ਼ਨ ਸਮਾਰੋਹ ਚਲਾਇਆ ਗਿਆ ਹੈ। ਬਹੁਤ ਵਧੀਆ, ਲੋਕਾਂ ਦਾ ਬਹੁਤ ਜ਼ਿਆਦਾ ਵਿਊ ਵੀ ਆ, ਬਹੁਤ ਜ਼ਿਆਦਾ ਉਹਨਾਂ ਦੀ ਉਹਨਾਂ ਦੇ ਚਿਹਰੇ 'ਤੇ ਖੁਸ਼ੀ ਵੀ ਦੇਖਣ ਨੂੰ ਮਿਲ ਰਹੀ ਹੈ।
ਮੇਰੀ ਹਰਵਿੰਦਰ ਸਿੰਘ।
ਕੀ ਕਰਨਾ ਹੈ ਜੀ ਇੱਥੇ?
ਮੈਂ ਇੱਥੇ ਪਰਚੀਆਂ ਕਟਾਉਣ ਆਇਆ ਸੀਗਾ ਅਤੇ ਭਾਈ ਉਹਨਾਂ ਨੇ ਬੜੀ ਵਧੀਆ ਮੇਰੀ ਸੁਣੀ ਆ ਅਤੇ ਉਹਨਾਂ ਨੇ ਪਰਚੀ ਕਟਾਉਣ 'ਚ ਹੈਲਪ ਕੀਤੀ ਹੈ ਮੇਰੀ।
ਤੁਹਾਨੂੰ ਜਿਹੜੀ ਕਣਕ ਮਿਲ ਰਹੀ ਹੈ, ਉਹਦੀ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ।
ਕਣਕ ਮਿਲ ਰਹੀ ਹੈ, ਮਾਨ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਮੈਂ ਥੋੜ੍ਹਾ
ਮਾਨ ਸਰਕਾਰ ਨੂੰ।
ਮਾਨ ਸਰਕਾਰ ਨੂੰ ਕਿ ਉਹਨਾਂ ਦਾ ਅਸੀਂ
ਮਾਨ ਸਰਕਾਰ ਬਹੁਤ ਮਾਨ ਸਰਕਾਰ ਦਾ ਬਹੁਤ ਵਧੀਆ ਹਿੱਸਾ, ਇਹ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਹ ਇਹ ਮੁਹਿੰਮ ਚਲਾ ਕੇ।
ਨਾਮ ਤੁਹਾਡਾ ਦੱਸੋ।
ਮੇਰਾ ਨਾਮ ਸੁਮਨਦੀਪ ਕੌਰ। ਪਹਿਲਾਂ ਚੈੱਕ ਕੀਤਾ ਉਹਨਾਂ ਨੇ, ਕਹਿੰਦੇ ਵੀ ਤੁਹਾਡਾ ਕਾਰਡ ਕੱਟਿਆ ਗਿਆ। ਮੈਂ ਥੋੜ੍ਹੀ ਟੈਨਸ਼ਨ 'ਚ ਹੋ ਗਈ। ਮੈਂ ਫਿਰ ਇਹਨਾਂ ਭਾਜੀ ਨੂੰ ਕਿਹਾ ਵੀ ਮੇਰਾ ਕਾਰਡ ਕੱਟਿਆ ਗਿਆ। ਫਿਰ ਇਹਨਾਂ ਨੇ ਕਿ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਮੇਰੀ ਚੈੱਕ ਕਰਕੇ ਦਿਖਾਓ। ਫਿਰ ਇਹਨਾਂ ਨੇ ਚੈੱਕ ਕਰਵਾਇਆ ਤਾਂ ਫਿਰ ਹੁਣ ਆ ਗਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ
ਕਿੰਨਾ ਦਾ ਕੰਮ ਤੁਹਾਡਾ?
ਆਪ ਆਦਮ ਆਮ ਆਦਮੀ ਸਰਕਾਰ ਦਾ। Thank you.